DainikSavera ਦੇ ਖਾਸ ਪ੍ਰੋਗਰਾਮ Meri Gali Mera Mohalla ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਲੁਧਿਆਣਾ ਦੇ ਵੱਖ-ਵੱਖ ਵਾਰਡਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤਾਂ ਲੋਕਾਂ ਦੇ ਨਾਲ ਗਰਾਊਂਡ 'ਤੇ ਜਾ ਕੇ ਗੱਲਬਾਤ ਵੀ ਕਰ ਰਹੇ ਹਾਂ ਜੋ ਪੁਰਾਣੇ ਕੌਂਸਲਰ ਸੀ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਆਪਣੇ ਇਲਾਕੇ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਗਏ ਨੇ ਜਾਂ ਫਿਰ ਨਹੀਂ। ਤਾਂ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਨਗਰ ਨਿਗਮ ਚੋਣਾਂ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਤਮਾਮ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਆਪੋ ਆਪਣੇ ਉਮੀਦਵਾਰ ਜਿਤਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ। ਤੇ ਇਸੇ ਤਹਿਤ ਅੱਜ ਅਸੀਂ ਲੁਧਿਆਣਾ ਦੇ ਵਾਰਡ ਨੰਬਰ ਸੋਲਾਂ ਦੇ ਵਿੱਚ ਪਹੁੰਚੇ ਹਾਂ, ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਵਾਰਡ ਦੀਆਂ ਔਰ ਕੁਝ ਲੋਕ ਮੇਰੇ ਨਾਲ ਇੱਥੇ ਮੌਜੂਦ ਨੇ ਵਾਰਡ ਵਾਸੀ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ, ਉਸ ਤੋਂ ਬਾਅਦ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਹੈ ਉਹ ਕਰਦੇ ਹਾਂ। ਤਾਂ ਅੰਕਲ ਜੀ, ਇਸੇ ਵਾਰਡ 'ਚ ਰਹਿੰਦੇ ਹੋ ਤੁਸੀਂ?
हाँ जी, हाँ जी, इसी वार्ड।
ਕਿੰਨੀ ਦੇਰ 'ਚ ਰਹਿ ਰਹੇ ਹੋ ਇੱਥੇ?
कई साल हो गए जी, काफ़ी देर हो गई।
ਤੁਹਾਡੇ ਵਾਰਡ ਦੇ ਵਿੱਚ ਜੋ ਪੁਰਾਣੇ ਕੌਂਸਲਰ ਸੀਗੇ, ਹਾਲਾਂਕਿ ਹਾਊਸ ਹੁਣ ਭੰਗ ਹੋਇਆ ਹੋਇਆ, ਜਿਹੜੇ ਪਹਿਲੇ ਕੌਂਸਲਰ ਸੀ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਵਿਕਾਸ ਦੇ ਕੰਮ ਕਰਵਾਏ ਗਏ ਨੇ ਜਾਂ ਫਿਰ ਨਹੀਂ?
कुछ नहीं काम कुम कराया जी,
बस कुछ।
ਹਾਂਜੀ।
कुछ नहीं कराया। पानी के ये गटर भरे पे है और कोई काम नहीं कराया एक भी। इधर पब्लिक दुखी हो रही है।
क्या क्या समस्याएं हैं आपके वार्ड वार्ड में?
ਲਾਈਟ ਸਾਡੇ ਨਹੀਂ, ਕੂੜਾ ਵਾਲੇ ਸਫਾਈ ਵਾਲੇ ਸਾਡੇ ਨਹੀਂ ਆਉਂਦੇ। तीन तीन चार चार दिन में एक बार आवे, वो भी जबरदस्ती जो गंद भर जाना पूरे फिर आते हैं।
कौन सी पार्टी से कौन कौन कौंसलर था आपके वार्ड में?
झंडा।
कौन सी पार्टी से थे वो?
कांग्रेस।
कांग्रेस से। तो पिछली तो सरकार भी कांग्रेस थी, तो उस सरकार में काम कुछ नहीं हुआ?
हम्म। कुछ नहीं हुआ।
क्या क्या समस्याएं और थी आपको?
सारी समस्याएं हैं, ਸਮੱਸਿਆ ਦਾ ਤਾਂ ਘਾਟਾ ਹੈ ਨਹੀਂ। ਲਾਈਟ ਦੀ ਜੇ ਕੋਈ ਕਾਗਜ਼ ਦਾ ਮੋਹਰ ਲਵਾਉਣ ਚਲਾ ਜਾਏ, ਕੁਛ ਨਹੀਂ। ਕਈ ਕਹੇਂਗੇ ਪ੍ਰਧਾਨ ਨੇ ਬੁਲਾ ਕੇ ਲਿਆਓ, ਕਦੀ ਫਲਾਣਾ ਬੰਦਾ ਨੂੰ ਬਣਾ ਕੇ ਬੁਲਾ ਕੇ ਲਿਆਓ। ਅਸੀਂ ਕਿਤੇ ਕਿਤੇ ਪਿੱਛੇ ਘੁੰਮੀਏ।
ਤਾਂ ਤੁਸੀਂ ਵੀ ਇਸੀ ਵਾਰਡ 'ਚ ਰਹਿੰਦੇ ਹੋ ਜੀ?
ਹਾਂਜੀ ਭਾਈ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਇੱਥੇ?
ਪੱਚੀ ਸਾਲ ਹੋ ਗਏ ਭਾਈ।
ਕੀ ਸਮੱਸਿਆਵਾਂ ਕੀ ਨੇ ਤੁਹਾਡੇ ਵਾਰਡ ਦੇ ਵਿੱਚ ਜਾਂ ਕੀ ਸੁਵਿਧਾਵਾਂ ਨੇ ਜਿਹੜੀਆਂ ਦਿੱਤੀਆਂ ਸੀ ਜੋ ਪੁਰਾਣੇ ਕੌਂਸਲਰ ਸੀਗੇ?
ਸੁਵਿਧਾਵਾਂ ਆਹੀ ਬਸ ਟਾਈਲਾਂ ਲਵਾਤੀਆਂ ਵਾ ਤੇ ਨਸ਼ਾ ਪੂਰਾ ਵਿਕਦਾ ਪਿਆ, ਸ਼ਰੇਆਮ ਵਿਕਦਾ ਪਿਆ ਵਾ, ਲੁੱਟ ਖੋਹ ਹੋ ਰਹੀ ਆ, ਸੜਕਾਂ ਤੇ ਮੱਝਾਂ ਘੁੰਮਦੀਆਂ ਪਈਆਂ, ਰੋਜ਼ ਐਕਸੀਡੈਂਟ ਹੋ ਰਹੇ ਆ ਗਾਵਾਂ ਨੇ, ਬੁਰਾ ਹਾਲ ਹੋਇਆ ਪਿਆ ਜੀ। ਬਾਕੀ ਕੋਈ ਵੀ ਸੁਵਿਧਾ ਨਹੀਂ ਹੈਗੀ।
ਕੌਂਸਲਰ ਕੋਲ ਕਦੀ ਗਏ ਨਹੀਂ, ਸੁਣਵਾਈ ਨਹੀਂ ਕੀਤੀ?
ਜਾਂਦੇ ਆ ਜੀ, ਕੋਈ ਸੁਣਵਾਈ ਨਹੀਂ ਹੁੰਦੀ। ਫੋਨ ਕਰ ਦਿੰਦੇ ਆ ਜੀ, ਠੀਕ ਆ ਜਾਓ ਜੀ, ਹੋ ਜਾਊਗਾ ਜੀ, ਹੋ ਜਾਊ, ਹੁੰਦਾ ਕੁਛ ਨਹੀਂ ਆ ਜੀ। ਹਾਂਜੀ।
ਤਾਂ ਬਿਲਕੁਲ ਬਾਈ ਜੀ, ਤੁਸੀਂ ਵੀ ਇੱਥੇ ਰਹਿੰਦੇ ਹੋ?
ਹਾਂਜੀ ਵੀਰ ਜੀ।
ਤਾਂ ਤੁਹਾਨੂੰ ਕੀ ਲੱਗਦਾ, ਤੁਹਾਡੇ ਮੁਤਾਬਕ ਜੋ ਪੁਰਾਣੇ ਕੌਂਸਲਰ ਸੀਗੇ ਉਹਨਾਂ ਦੇ ਵੱਲੋਂ ਵਿਕਾਸ ਦੇ ਕੰਮ ਕੀਤੇ ਗਏ ਨੇ ਜਾਂ ਫਿਰ ਨਹੀਂ?
ਵਿਕਾਸ ਦੇ ਕੰਮ ਤਾਂ ਥੋੜ੍ਹੇ ਬਹੁਤ ਹੀ ਹੋਏ ਆ ਜੀ, ਬਾਕੀ ਨਸ਼ਾ ਹੀ ਵਿਕਿਆ ਜ਼ਿਆਦਾ। ਠੀਕ ਹੈ ਜੀ, ਘਰੋਂ ਅੱਜ ਬੱਚਾ ਨਿਕਲ ਜਾਂਦਾ, ਸੇਫ ਨਹੀਂ ਹੈਗਾ ਆਪਣਾ ਬੱਚਾ। ਠੀਕ ਹੈ, ਸਾਨੂੰ ਨਹੀਂ ਪਤਾ ਸ਼ਾਮ ਨੂੰ ਬੱਚਾ ਨਸ਼ਾ ਕਰਕੇ ਡਿੱਗਿਆ ਹੋਊਗਾ ਕਿਤੇ। ਬਹੁਤ ਜ਼ਿਆਦਾ ਸੇਫਟੀ, ਬੱਚਿਆਂ ਦਾ ਪੂਰਾ ਧਿਆਨ ਰੱਖਣਾ ਪੈਂਦਾ।
ਨਸ਼ੇ ਦੀ ਨਸ਼ੇ ਦੀ ਸਮੱਸਿਆ ਜ਼ਿਆਦਾ ਤੁਹਾਡੇ ਵਾਰਡ ਦੇ ਵਿੱਚ, ਤੇ ਸਾਫ਼ ਸਫਾਈ ਦਾ ਅ, ਵਿਵਸਥਾ ਕਿੱਦਾਂ ਦੀ ਹੈ ਤੁਹਾਡੀ?
ਨਸ਼ੇ ਦੀ ਸਮੱਸਿਆ ਬਹੁਤ ਜ਼ਿਆਦਾ ਜੀ। ਸਾਫ਼ ਸਫਾਈ ਬਿਲਕੁਲ ਨਹੀਂ ਹੈਗੀ, ਜਮਾਦਾਰ ਲੱਗੇ ਹੋਏ ਆ, ਠੀਕ ਹੈ ਜੀ, ਲੇਕਿਨ ਇੱਕ ਦਿਨ ਆਉਣਾ, ਚਾਰ ਦਿਨ ਆਉਣਾ ਨਹੀਂ ਉਹਨਾਂ ਨੇ। ਬਾਅਦ 'ਚ ਕਹਿੰਦੇ ਜੀ ਸਾਹਮਣੇ ਕੰਪਲੇਂਟ ਕਰਦੇ ਭਾਜੀ, ਉਹ ਤਾਂ ਕਹਿੰਦੇ ਸਾਡੇ ਕੋਲ ਕੋਈ ਸੁਣਵਾਈ ਨਹੀਂ ਹੈਗੀ, ਜਾਓ ਜਿੱਥੋਂ ਕਰਾਉਣਾ ਤੁਸੀਂ ਕਰਾ ਲਓ।
ਕਦੀ ਕੰਪਲੇਂਟ ਨਹੀਂ ਕੀਤੀ ਪੁਰਾਣੇ ਕੌਂਸਲਰ ਨੂੰ?
ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਵਾਰਡ ਦੇ ਵਿੱਚ ਕਾਫੀ ਲੋਕ ਦੱਸ ਰਹੇ ਨੇ ਸਮੱਸਿਆਵਾਂ ਬਹੁਤ ਨੇ, ਤਾਂ ਕਿਵੇਂ ਦੇਖਦੇ ਹੋ, ਕਿਵੇਂ ਇਸ ਦਾ ਹੱਲ ਜਿਹੜਾ ਕਿ ਹੋ ਸਕਦਾ ਹੈ?
ਇਹਨਾਂ ਦਾ ਹੱਲ ਇਹਦਾ ਹੱਲ ਤਾਂ ਹੁਣ ਬਦਲਾਵ ਲਿਆ ਕੇ ਹੀ ਹੋਣਾ ਜੀ। ਉਹਨਾਂ ਤੋਂ ਕੋਈ ਹੱਲ ਹੋਇਆ ਨਹੀਂਗਾ। ਅੱਜ ਤੁਸੀਂ ਦੇਖ ਲਓ, ਕਿਸੇ ਗਲੀ ਮੁਹੱਲੇ 'ਚ ਜਾ ਕੇ ਦੇਖੋ, ਤੁਸੀਂ ਸੋਲਾਂ ਨੰਬਰ ਵਾਰਡ ਦੇ ਵਿੱਚ ਖੜ੍ਹੇ ਹੋ, ਤਕਰੀਬਨ ਜੇ ਅਗਰ ਇੱਕ ਗਲੀ 'ਚ ਚਾਰ ਗਟਰ ਆ ਨਾ, ਤਾਂ ਦੋਵਾਂ ਦੇ ਢੱਕਣ ਖੁੱਲ੍ਹੇ ਹੀ ਮਿਲਣੇ ਤੁਹਾਨੂੰ। ਗਾਰਾ ਬਾਹਰ ਪਈ ਹੋਣੀ ਆ, ਉਹਨੂੰ ਚੱਕਣ ਵਾਸਤੇ ਚਾਰ ਚਾਰ ਪੰਜ ਪੰਜ ਦਿਨਾਂ ਬਾਅਦ ਤਾਂ ਉਹਨਾਂ ਨੇ ਆਉਣਾ ਵਾ। ਦੂਜੇ ਕੂੜੇ ਦੇ ਘਰ ਘਰ ਦੇ ਅੱਗੇ ਢੇਰ ਲਾ ਦਿੰਦੇ ਆ, ਉਹਨਾਂ ਦੇ ਵੀ ਤਾਂ ਸਮੱਸਿਆ ਹੀ ਆ। ਮੱਖੀਆਂ ਹੁੰਦੀਆਂ, ਮੱਛਰ ਹੁੰਦਾ ਵਾ, ਉਹ ਸਮੱਸਿਆ ਹੀ ਹੈ। ਇਸ ਤੋਂ ਵੱਡੀ ਸਮੱਸਿਆ ਕੀ ਹੋਊਗੀ? ਦੂਸਰਾ, ਤੁਸੀਂ ਇੱਕ ਵਾਰਡ ਦੇ ਵਿੱਚ ਖੁਦ ਚੱਕਰ ਜਾ ਕੇ ਲਾਓ, ਘਰ ਘਰ ਦਰਵਾਜ਼ਾ ਖੜਕਾ ਕੇ ਪੁੱਛੋ ਵੀ ਤੁਹਾਡੇ ਘਰ 'ਚ ਕੋਈ ਬੱਚਾ ਨਸ਼ਾ ਤਾਂ ਨਹੀਂ ਕਰਦਾ। ਅਗਰ ਸੌ ਘਰਾਂ 'ਚ ਤੁਸੀਂ ਖੜਕਾਉਂਗੇ ਤਾਂ ਤੁਹਾਨੂੰ ਦਸ ਘਰ ਜ਼ਰੂਰ ਇਹੋ ਜਿਹੇ ਮਿਲਣਗੇ ਜਿਨ੍ਹਾਂ ਦੇ ਮਾਂ ਪਿਓ ਤੁਹਾਨੂੰ ਆਪ ਦੱਸਣਗੇ ਕਿ ਇੱਥੇ ਨਸ਼ੇ ਦਾ ਵਪਾਰ ਕਿੱਡਾ ਤਕੜਾ ਹੋ ਰਿਹਾ ਵਾ। ਰਹੀ ਗੱਲ ਆਪਾਂ ਗੰਦੇ ਨਾਲੇ 'ਤੇ ਜਾ ਕੇ ਦੇਖੋ ਤੁਸੀਂ,
ਅੱਛਾ, ਜੇਕਰ ਮੁੱਢਲੀਆਂ ਸਹੂਲਤਾਂ ਦੀ ਗੱਲ ਕਰੀਏ, ਇੱਕ ਕੌਂਸਲਰ ਦਾ ਫਰਜ਼ ਹੋਣਾ ਹੈ ਸਾਫ਼ ਸਫਾਈ ਦਾ ਧਿਆਨ ਰੱਖਣਾ, ਇਲਾਕੇ ਦੇ ਵਿੱਚ ਸਟਰੀਟ ਲਾਈਟਾਂ ਹੋਣੀਆਂ, ਸੀਵਰੇਜ ਦੀ ਪ੍ਰੋਬਲਮ ਹੋਣੀ, ਪੀਣ ਵਾਲਾ ਸਾਫ਼ ਪਾਣੀ ਮਿਲਣਾ, ਇਹ ਸਾਰੀਆਂ ਚੀਜ਼ਾਂ ਕੌਂਸਲਰ ਦੇ ਵੱਲੋਂ ਦਿੱਤੀਆਂ ਗਈਆਂ ਜਾਂ ਫਿਰ ਨਹੀਂ?
ਟਿਊਬਵੈੱਲ ਕਈ ਕਈ ਜਗ੍ਹਾ ਜਾ ਕੇ ਤੁਸੀਂ ਦੇਖੋ, ਪਾਣੀ ਦੀ ਸਮੱਸਿਆ ਹਾਲੇ ਵੀ ਉਹੀ ਆ। ਜਦੋਂ ਗਲੀਆਂ ਟੁੱਟੀਆਂ ਹੁੰਦੀਆਂ ਸੀ ਨਾ, ਤਾਂ ਟੋਏ ਵਾਲੀ ਗਲੀਆਂ ਹੁੰਦੀ ਸੀ, ਪਾਣੀ ਨਹੀਂ ਮਿਲਦਾ ਹੁੰਦਾ ਸੀ, ਟੁੱਲੂ ਪੰਪਾਂ ਨਾਲ ਕੱਢਦੇ ਸੀ। ਅੱਜ ਵੀ ਕਈ ਘਰਾਂ 'ਚ ਟੁੱਲੂ ਪੰਪ ਨਾਲ ਪਾਣੀ ਖਿੱਚਦੇ ਆ ਤਾਂ ਮੋਟਰਾਂ 'ਚ ਚੜ੍ਹਦਾ ਵਾ। ਉਹ ਪਾਣੀ ਦੀ ਸਮੱਸਿਆ ਕਿਉਂ ਹੈਗੀ ਆ? ਟਿਊਬਵੈੱਲ ਘੱਟ ਨੇ। ਹੁਣ ਜਨਸੰਖਿਆ ਤਾਂ ਵੱਧਦੀ ਜਾਊਗੀ ਦਿਨ ਤੋਂ ਦਿਨ, ਤਾਂ ਪਾਣੀ ਵੀ ਵਧਣਾ ਚਾਹੀਦਾ ਵਾ, ਪਰ ਟਿਊਬਵੈੱਲਾਂ ਦੀ ਘਾਟ ਬਹੁਤ ਹੈਗੀ ਆ, ਜੋ ਪਾਣੀ ਲਈ ਬਹੁਤ ਵੱਡੀ ਪਰੇਸ਼ਾਨੀ ਬਣੀ ਹੋਈ ਹੈ ਜੀ।
ਤਾਂ ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਤੁਸੀਂ ਵੀ ਇੱਥੇ ਰਹਿੰਦੇ ਹੋ ਇਸੇ ਵਾਰਡ 'ਚ?
ਬਿਲਕੁਲ ਜੀ, ਮੈਂ ਇਸੇ ਵਾਰਡ
ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਤੇ ਕੀ ਕੀ ਸਮੱਸਿਆਵਾਂ ਜਾਂ ਫਿਰ ਕੀ ਕੀ ਸਹੂਲਤਾਂ ਦਿੱਤੀਆਂ ਕੌਂਸਲਰ ਦੇ ਵੱਲੋਂ?
ਤਕਰੀਬਨ ਵੀਹ ਸਾਲ ਹੋ ਗਏ ਜੀ ਮੈਨੂੰ ਇਸ ਏਰੀਏ ਦੇ ਵਿੱਚ ਰਹਿੰਦੇ, ਵਾਰਡ ਵਿੱਚ। ਸਮੱਸਿਆਵਾਂ ਤਾਂ ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਹੋ, ਸਾਡੇ ਤੋਂ ਜ਼ਿਆਦਾ ਤੁਹਾਨੂੰ ਪਤਾ, ਤੁਸੀਂ ਗਲੀ ਗਲੀ ਮੇਰਾ ਵਾਰਡ ਮ- ਕਰ ਰਹੇ ਹੋ, ਦੇਖ ਰਹੇ ਹੋ, ਸਮੱਸਿਆਵਾਂ ਤਾਂ ਤੁਹਾਨੂੰ ਸ- ਜ਼ਿਆਦਾ ਪਤਾ ਨੇ। ਬਾਕੀ ਜੇ ਆਪਾਂ ਕੌਂਸਲਰ ਦੀ ਗੱਲ ਕਰੀਏ ਤਾਂ ਜਿਹੜਾ ਸਾਡਾ ਪਿਛਲਾ ਮੌਜੂਦਾ ਕੌਂਸਲਰ ਰਿਹਾ, ਉਹਦੀ ਤਾਂ ਖੂਬੀ ਬਹੁਤ ਵਧੀਆ ਖੂਬੀ ਹੈ ਜੀ। ਅਗਰ ਅੱਜ ਕੌਂਸਲਰ ਦੇ ਕੰਮ ਕੀ ਹੁੰਦੇ ਨੇ? ਅਗਰ ਤੁਸੀਂ ਕਾਰਪੋਰੇਸ਼ਨ ਦਾ ਕੋਈ ਕੰਮ ਕਰਵਾਉਣਾ ਹੈ ਜਾਂ ਕੋਈ ਕੰਮ ਕਰਵਾਉਣਾ ਤਾਂ ਇੱਕ ਮੋਹਰ ਲਗਵਾਉਣੀ ਹੁੰਦੀ ਉਹਦੇ ਕੋਲ, ਅਸੀਂ ਉਹਦੇ ਕੋਲ ਚਲੇ ਜਾਓ, ਉਹ ਕਹੇਗਾ ਜੀ ਪਹਿਲੇ ਮਹੱਲੇ ਦੇ ਪ੍ਰਧਾਨ ਨੂੰ ਬੁਲਾ ਕੇ ਲਿਆਓ ਜੀ। ਇੱਕ ਬੰਦਾ ਵੀਹ ਸਾਲ ਤੋਂ ਰਹਿ ਰਿਹਾ, ਜਦੋਂ ਆਪਾਂ ਵੋਟ ਲੈਣੇ ਉਦੋਂ ਤਾਂ ਆਪਾਂ ਨੂੰ ਬੰਦਾ ਯਾਦ ਹੈ, ਆਪਾਂ ਉਹਦੇ ਪੈਰਾਂ ਨੂੰ ਹੱਥ ਲਾਉਂਦੇ ਹਾਂ, ਤੇ ਜਦੋਂ ਤੇਰੇ ਕੋਲ ਕੋਈ ਕੰਮ ਕਰਾਉਣ ਜਾਂਦਾ ਹੈ, ਤੁਸੀਂ ਕਹਿੰਦੇ ਮਹੱਲੇ ਦੇ ਪ੍ਰਧਾਨ ਨੂੰ ਲੈ ਕੇ ਆ। ਫਿਰ ਇਹ ਚੀਜ਼ਾਂ ਜਿਹੜੀ ਹੈਗੀਆਂ ਨੇ ਸਭ ਤੋਂ ਮਾੜੀਆਂ ਨੇ।
ਜਾਣੀ ਕਿ ਸੁਣਵਾਈ ਨਹੀਂ ਕੀਤੀ ਜਾ ਰਹੀ ਕੌਂਸਲਰ ਦੇ ਵੱਲੋਂ।
ਸੁਣਵਾਈ ਤਾਂ ਹੈ ਹੀ ਨਹੀਂ ਜਿਹੜਾ ਕੋ ਮੌਜੂਦਾ ਕੌਂਸਲਰ ਹੈ, ਮੈਂ ਓਪਨਲੀ ਕਹਿ ਰਿਹਾ, ਉਹਦੀ ਇਹ ਖਾਸੀਅਤ ਹੈ ਬਹੁਤ ਵੱਡੀ ਕਿ ਅਗਰ ਤੁਸੀਂ ਜਾਓਗੇ, ਉਹਨੇ ਇਹੀ ਕਹਿਣਾ, ਐਫੀਡੇਵਿਟ ਲੈ ਕੇ ਆਓ ਜੀ, ਐਫੀਡੇਵਿਟ ਹੈਗਾ ਜੀ ਤੁਹਾਡੇ ਕੋਲ, ਮੇਰੇ ਕੋਲ ਸਾਈਨ ਕਰਾਣੇ ਆ। ਤਾਂ ਇਹ ਸਮੱਸਿਆਵਾਂ, ਬਾਕੀ ਜਿਹੜੀ ਸੀਵਰੇਜ ਦੀ ਸਮੱਸਿਆ ਤੁਹਾਨੂੰ ਇਹਨਾਂ ਨੇ ਦੱਸੀ ਏ ਜਾਂ ਨਸ਼ੇ ਦੀ, ਇਸ ਵਾਰਡ ਦੇ ਵਿੱਚ ਹੱਦ ਤੋਂ ਜ਼ਿਆਦਾ ਜਿਹੜਾ ਨਸ਼ਾ ਬਹੁਤ ਜ਼ਿਆਦਾ ਹੈ।
ਤਾਂ ਬਿਲਕੁਲ ਕਾਫੀ ਸਮੱਸਿਆਵਾਂ ਨੇ ਇਸ ਵਾਰਡ ਦੇ ਵਿੱਚ। ਤਾਂ ਕੁਝ ਹੋਰ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿਆ ਲੱਗਦਾ, ਕੀ ਲੱਗਦਾ ਜੀ ਤੁਹਾਨੂੰ, ਤੁਹਾਡੇ ਵਾਰਡ ਦੇ ਵਿੱਚ ਜੋ ਕੌਂਸਲਰ ਸੀ ਉਹਨਾਂ ਦੇ ਵੱਲੋਂ ਸੁੱਖ ਸੁਵਿਧਾਵਾਂ ਦਿੱਤੀਆਂ ਗਈਆਂ ਮੁੱਢਲੀਆਂ ਜਾਂ ਫਿਰ ਨਹੀਂ?
मौजूदा जो अभी पीछे वार्ड कमिश्नर जो थे वो बहुत मारा काम करते थे। मोहल्ले में घूमना नहीं, मोहल्ले को देखना नहीं, किस तरह से हम लोग रहते हैं, किस तरह हमारा परिवार है, वो कोई परिवार को देखने के लायक नहीं थे। दूसरे नंबर में यहाँ पे नशा पत्ता बहुत गली गली में हो गया है। इतना गली में नशा के डिक्के वाले लड़का रहता है कि शाम सुबह निकला तो शाम में सही सलामत आएगा कि नहीं आएगा कोई पता नहीं। इसके लिए सभी चीज़ बुराइयाँ आज आ चुके हैं। दूसरे नंबर में यह है कि मोहल्ले में नशा भी है, चोरी उचक्का भी है, सही महिलाएं लोग का सही सलामत सब्जी लाने जा रहे हैं तो सही सलामत वापस घर आएगा कि नहीं आएगा इसे कोई पता नहीं। दूसरे नंबर में यह है कि हमारे मोहल्ले में इतना हर चीज़ बुराइयां बढ़ गई है कि कहने के लायक नहीं है।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਨੇ। ਤੁਸੀਂ ਵੀ ਇਸੇ ਵਾਰਡ 'ਚ ਰਹਿੰਦੇ ਹੋ ਜੀ?
ਜੀ ਹਾਂਜੀ, ਉਰੇ ਰਹਿੰਦੇ।
ਤਾਂ ਕੀ ਲੱਗਦਾ ਤੁਹਾਡੇ ਇਲਾਕੇ ਦੇ ਵਿੱਚ ਜੋ ਕੌਂਸਲਰ ਸੀਗੇ, ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਜਾਂ ਫਿਰ ਨਹੀਂ?
ਨਹੀਂ, ਕੋਈ ਸੁਵਿਧਾ ਨਹੀਂ ਕੀਤੀ ਹੈ, ਕੋਈ ਕੰਮ ਹੀ ਨਹੀਂ ਕਰਦੇ ਹੈਗੇ। ਅਸੀਂ ਜਾ ਕੇ ਕਹਿੰਦੇ ਹਾਂ ਸੀਵਰ ਜਾਮ ਪਿਆ ਜੀ। ਕਈ ਵਾਰ ਮੈਂ ਆਮ ਪਾਰਟੀ ਦੇ ਦਫ਼ਤਰ ਜਾ ਕੇ ਆਇਆ, ਸ਼ਾਇਦ ਐਮ ਐਲ ਏ ਸਾਹਿਬ ਮੇਰੀ ਇੱਕ ਦੇਖਣਗੇ ਨਾ ਤੇ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਮੈਂ ਕਿੰਨੀ ਵਾਰ ਗਿਆ ਇਹਨਾਂ ਦੇ ਦਫ਼ਤਰ। ਔਰ ਇਹਨਾਂ ਨੂੰ ਮੈਂ ਬਾਰ-ਬਾਰ ਕਿਹਾ ਵੀ ਸੀਵਰ ਸਾਫ਼ ਕਰਵਾ ਦਿਓ, ਤੇ ਕਹਿੰਦੇ ਡੀਸੀ ਸਾਹਿਬ ਨੇ ਮਨਾ ਕੀਤਾ ਕਿ ਵੀ ਵਿੱਚ ਸੀਵਰ ਦੇ ਜਾ ਨਹੀਂ ਸਕਦੇ। ਸਾਢੇ ਤਿੰਨ ਫੁੱਟ ਦਾ ਸੀਵਰ ਹੈ ਜੀ, ਸਾਢੇ ਤਿੰਨ ਫੁੱਟ ਦੇ ਸੀਵਰ ਦੇ ਵਿੱਚ ਬੰਦਾ ਕਿੱਥੋਂ ਡੁੱਬ ਜਾਏਗਾ?
ਨਹੀਂ, ਪਰ ਇਸ ਦੇ ਨਾਲ ਕਈ ਸਮੱਸਿਆ ਵੀ ਨਾ, ਕਈ ਵਾਰ ਜਾਨ ਵੀ ਗਈ ਹੈ। ਤਾਂ ਹੁਣ ਤਾਂ ਮਸ਼ੀਨਰੀ ਬਹੁਤ ਹੈਗੀ, ਉਹਦੇ ਨਾਲ ਸਾਫ਼ ਸਫਾਈ ਹੋ ਜਾਂਦੀ ਹੈ।
ਹਾਂਜੀ, ਉਹੀ ਉਹੀ ਮੈਂ ਕਿਹਾ ਸੀਗਾ ਜੀ ਉਹਨਾਂ ਨੂੰ, ਉਰੇ ਆ ਕੇ ਸੋਟੀ ਮਾਰਦੇ ਆ, ਪਾਣੀ ਮਾੜਾ ਜਿਹਾ ਨਿਕਲ ਜਾਂਦਾ, ਉਹ ਲੈਟਰਿੰਗਾਂ ਦੇ ਵਿੱਚ ਫਿਰ ਵਾਪਸ ਉਹ ਆ ਜਾਂਦਾ ਸਾਰਾ ਕੁਝ।
ਤਾਂ ਬਿਲਕੁਲ ਜੇਕਰ ਵਾਰਡ ਨੰਬਰ ਸੋਲਾਂ ਦੀ ਗੱਲ ਕਰੀਏ ਤਾਂ ਸਮੱਸਿਆਵਾਂ ਦੇ ਨਾਲ ਭਰਪੂਰ ਹੈ ਇਹ ਵਾਰਡ ਹੈ ਜਿਹੜਾ ਕਿ ਚਾਹੇ ਸਾਫ਼ ਸਫਾਈ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਅ, ਸੀਵਰੇਜ ਦੀ ਗੱਲ ਕਰੀਏ, ਸਟਰੀਟ ਲਾਈਟਾਂ ਦੀ ਗੱਲ ਕਰੀਏ, ਤਾਂ ਹਰ ਪੱਖੋਂ ਜਿਹੜਾ ਕਿ ਆਮ ਲੋਕਾਂ ਨੂੰ, ਵਾਰਡ ਵਾਸੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਖਾਸ ਤੌਰ ਤੇ ਇਸ ਇਲਾਕੇ ਜੇਕਰ ਗੱਲ ਕਰੀਏ, ਵਾਰਡ ਨੰਬਰ ਸੋਲਾਂ ਦੇ ਵਿੱਚ ਇਲਾਕਾ ਨਿਵਾਸੀ ਦੇ ਕਹਿੰਦੇ ਨਸ਼ੇ ਦੇ ਨਾਲ ਲੋਕ ਕਾਫੀ ਜ਼ਿਆਦਾ ਪੀੜਤ ਨੇ, ਨਸ਼ੇ ਦੀ ਸਮੱਸਿਆ ਇੱਥੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਨਗਰ ਨਿਗਮ ਚੋਣਾਂ ਦਾ ਐਲਾਨ ਹੋ ਚੁੱਕਾ, ਇੱਕੀ ਤਰੀਕ ਨੂੰ VOTING ਹੋਣੀ ਹੈ, ਤਾਂ ਦੇਖਣਾ ਹੋਏਗਾ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਲੋਕ ਕਿਹੜੇ ਪਾਰਟੀ ਦੇ ਕਿਹੜੇ ਉਮੀਦਵਾਰ ਦੇ ਉੱਤੇ ਭਰੋਸਾ ਜਤਾ ਕੇ ਆਪਣੀ ਮਤਦਾਨ ਕਰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।